ਜੋ ਸੋਚ ਰਹੇ ਹਾਂ, ਜੋ ਸੁਣ ਰਹੇ ਹਾਂ, ਜੋ ਵੇਖ ਰਹੇ ਹਾਂ, ਜੋ ਜੱਜਮੈਂਟ ਕਰ ਰਹੇ ਹਾਂ, ਸਾਧ ਸੰਗਤ ਜੀ, ਉਹ ਅੰਦਰ ਇੱਕ ਕਲਮ ਹੈ। ਉਹ ਕਲਮ ਜਿਹੜੀ ਹੈ ਅੰਦਰ ਨਾਲੋਂ ਨਾਲ ਚੱਲੀ ਜਾਂਦੀ ਹੈ। ਐਵੇਂ ਨਾ ਸੋਚਣਾ ਕਦੀ, ਆਪਣੇ ਆਪ ਨੂੰ ਅੰਦਰ ਜੋੜ ਕੇ ਵੇਖਣਾ, ਬਾਣੀ ਦੇ ਬਚਨ ਧਿਆਨ ਦੇ ਨਾਲ ਸੁਣਨਾ। ਕਹਿੰਦੇ ਅੰਦਰ ਵੇਖ, ਜੋ ਤੂੰ ਬਾਹਰ ਵੇਖਣਾ ਹੈ ਉਹ ਅੰਦਰ ਉਕਰਿਆ ਜਾਂਦਾ ਹੈ, ਉਹ ਅੰਦਰ ਲਿਖਿਆ ਜਾਂਦਾ ਹੈ, ਉਹ ਤੇਰਾ ਇੱਕ ਖਿਆਲ ਬਣ ਜਾਂਦਾ ਹੈ। ਜੋ ਤੂੰ ਸੁਣਨਾ ਉਹ ਵੀ ਤੇਰੇ ਅੰਦਰ ਮਨ ਵਿੱਚ ਚਲਾ ਜਾਂਦਾ ਹੈ। ਫਿਰ ਉਹਦੇ ਤੋਂ ਬਾਅਦ ਸੋਚਣ ਦੀ ਗੱਲ ਆਉਂਦੀ ਹੈ। ਇਹ ਤਿੰਨ ਚੀਜ਼ਾਂ ਸਭ ਤੋਂ ਮਹੱਤਵਪੂਰਨ ਨੇ, ਬੋਲ, ਸੁਣਨਾ, ਵੇਖਣਾ ਤੇ ਸੋਚਣਾ। ਤਿੰਨ ਗੱਲਾਂ ਬੜੀਆਂ ਖਾਸੀਅਤ ਰੱਖਦੀਆਂ ਨੇ ਮਨੁੱਖ ਦੇ ਜੀਵਨ ਦੇ ਵਿੱਚ। ਜਿਹੜੀਆਂ ਇਹ ਤਿੰਨ ਦਰਵਾਜ਼ੇ ਨੇ ਮਨੁੱਖ ਦੇ ਜੀਵਨ ਦੇ, ਜੇ ਇਹਨਾਂ ਨੂੰ ਸੇਫ ਕਰ ਲਏ, ਜੇ ਇਹਨਾਂ ਨੂੰ ਸੁਰੱਖਿਅਤ ਕਰ ਲਵੇ, ਤੇ ਬੜਾ ਕੁਝ ਜੀਵਨ ਦੇ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ। ਵੇਖਣ ਨੂੰ, ਸੁਣਨ ਨੂੰ ਤੇ ਸੋਚਣ ਨੂੰ। ਜੇ ਥੋੜਾ ਜਿਹਾ ਇਹਨਾਂ ਦਰਵਾਜ਼ਿਆਂ ਨੂੰ ਬੰਦ ਕਰਨ ਦੀ ਜਾਂਚ ਆ ਜਾਏ, ਖੋਲ੍ਹਣ ਦੀ ਜਾਂਚ ਆ ਜਾਏ, ਕਿਉਂਕਿ ਬੰਦ ਲਗਾਤਾਰ ਸਿੱਖ ਨੇ ਰੱਖਣੇ ਨਹੀਂ। ਅੱਖਾਂ ਦੇ ਰਾਹੀਂ ਬਹੁਤ ਕੁਝ ਅੰਦਰ ਜਾ ਰਿਹਾ ਹੈ, ਕੰਨਾਂ ਦੇ ਰਾਹੀਂ ਬਹੁਤ ਕੁਝ ਅੰਦਰ ਜਾ ਰਿਹਾ ਹੈ, ਤੇ ਉਹ ਚੀਜ਼ ਸੋਚ ਬਣ ਰਹੀ ਹੈ। ਮੇਨ ਦਰਵਾਜ਼ੇ ਤੇ ਦੋ ਹੀ ਰਹਿ ਗਏ, ਵੇਖਣਾ ਤੇ ਸੁਣਨਾ। ਇਸ ਕਰਕੇ ਸਾਧ ਸੰਗਤ ਜੀ, ਇਹਦੇ ਤੇ ਗੁਰੂ ਸਾਹਿਬ ਨੇ ਸਿੱਖ ਨੂੰ ਕਿਹਾ, ਜੇ ਤੂੰ ਆਪਣਾ ਜੀਵਨ ਘੜਨਾ ਹੈ ਤਾਂ ਆਪਣੇ ਸੁਣਨ ਨੂੰ ਤੇ ਵੇਖਣ ਨੂੰ ਠੀਕ ਕਰ। ਆ ਬਾਣੀ ਦੇ ਬਚਨ ਆਉਂਦੇ ਨੇ, ਸਤਿਗੁਰਾਂ ਨੇ ਆਸਾ ਦੀ ਵਾਰ ਦੇ ਵਿੱਚ ਬਚਨ ਕੀਤੇ ਨੇ, ਜਿਹਦੇ ਵਿੱਚ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਅੱਖੀ ਸੂਤਕ ਵੇਖਣਾ ਪਰ ਤ੍ਰਿਐ ਪਰ ਤਨ ਰੂਪ, ਕੰਨੀ ਸੂਤਕ ਕੰਨ ਪੈ ਲਾਏ ਤਬਾਰੀ ਖਾਏ, ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ। ਕਹਿੰਦੇ ਕੰਨਾਂ ਨਾਲ ਵੇਖ ਕੇ ਸੁਣੀ, ਅੱਖਾਂ ਨਾਲ ਧਿਆਨ ਨਾਲ ਵੇਖੀ, ਕਿਉਂਕਿ ਅੱਖਾਂ ਨਾਲ ਜੋ ਕੁਝ ਤੂੰ ਵੇਖਣਾ ਹੈ ਉਹ ਤੇਰੇ ਮਨ ਦਾ ਹਿੱਸਾ ਬਣਦਾ ਜਾ ਰਿਹਾ ਹੈ।